ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਖਾਲਸਾ ਸਾਜਨਾ ਦਿਵਸ ਵਿਸਾਖੀ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਸਮੂਹ ਗੁਰੂ ਨਾਨਕ ਨਾਮ ਲਿਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ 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 ਵਧਾਈਆਂ ਖਾਲਸਾ ਸਾਜਨਾ ਦਿਵਸ ਵਿਸਾਖੀ ਸਾਡਾ ਗੌਰਵ ਮਈ ਮਾਨਵਤਾ ਪਰਵ ਹੈ ਇਸ ਦੀ ਸ਼ੁਰੂਆਤ ਇਸ ਦੀ ਰੰਮਤਾ ਧੰਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦੇ ਸਮੇਂ ਤੋਂ ਗੋੰਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਈ ਜਿੱਥੇ ਵੀ ਗੁਰੂ ਸਾਹਿਬਾਨ ਮੌਜੂਦ ਹੁੰਦੇ ਸੀ ਉਸ ਜਗ੍ਹਾ ਦੇ ਉੱਤੇ ਸੰਗਤਾਂ ਇਸ ਦਿਨ ਹਮ-ਹਮਾ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਪਹੁੰਚਦੀਆਂ ਗੁਰੂ ਜਸ ਹਰੀ ਜਸ ਸਰਵਨ ਕਰਦੀਆਂ ਤੇ ਆਪਣਾ ਜੀਵਨ ਸਫਲਾ ਕਰਦੀਆਂ 1699 ਦੀ ਬੈਸਾਖੀ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਏ ਵੱਡੇ ਇਕੱਠ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਥ ਪੈਰੇ ਸਹਿਬਾਨ ਦੀ ਚੋਣ ਕੀਤੀ ਤੇ ਉਹਨਾਂ ਨੂੰ ਖੰਡੇ ਬਾਟੇ ਦੀ ਪਹਲ ਛਕਾ ਕੇ ਖਾਲਸੇ ਦੀ ਸਿਰਜਣਾ ਕੀਤੀ ਫਿਰ ਆਪ ਉਹਨਾਂ ਪੰਜਾਂ ਪਿਆਰੇ ਸਹਿਬਾਨ ਪਾਸੋਂ ਆਪ ਖੰਡੇ ਬਾਟੇ ਦੀ ਪਹਲ ਪ੍ਰਾਪਤ ਕੀਤੀ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸ੍ਰੀ ਦਮਦਮਾ ਸਾਹਿਬ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ 15 1705 6 ਦੇ ਵਿੱਚ ਮੌਜੂਦ ਸਨ ਤਾਂ ਉਸ ਵੇਲੇ ਵੀ ਇਸ ਅਸਥਾਨ ਦੇ ਉੱਤੇ ਖਾਲਸਾ ਸਾਜਨਾ ਦਿਵਸ ਸਵੇ ਸਾਕੀ ਦਾ ਜਿਹੜਾ ਪਰਬ ਸੀ ਉਹ ਸ਼ਰਦਾ ਉਤਸ਼ਾਹ ਤੇ ਹੁਲਾਸ ਸਹਿਤ ਮਨਾਇਆ ਗਿਆ ਬੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਕਾਬਲ ਕੰਧਾਰ ਟਾਕਾ ਪਟਨਾ ਉੱਤਰ ਦੱਖਣ ਪੂਰਬ ਪੱਛਮ ਤੋਂ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਨੇ ਹਾਜ਼ਰੀ ਭਰੀ ਔਰ ਇੱਥੇ ਅਮਰ ਸੰਚਾਰ ਹੋਇਆ ਲੱਖਾਂ ਦੀ ਤਾਦਾਦ ਵਿੱਚ ਉਸ ਵੇਲੇ ਖਾਸ ਤੌਰ ਤੇ ਮਾਲਵੇ ਦੇ ਜਿਹੜੇ ਸਿੱਖ ਸੀ ਉਹਨਾਂ ਨੇ ਖੰਡੇ ਬਾਟੇ ਦੀ ਪਹੁੰਚਾ ਕੇ ਗੁਰੂ ਕੇ ਲੜ ਲੱਗ ਕੇ ਆਪਣਾ ਜੀਵਨ ਸਫਲ ਕੀਤਾ ਉਸ ਸਮੇਂ ਤੋਂ ਹੀ ਤਕਸ਼ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਖਾਲਸਾ ਸਾਜਨਾ ਦਿਵਸ ਵਿਸਾਖੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾਂਦੀ ਹੈ 1947 ਤੋਂ ਪਹਿਲਾਂ ਪੰਜਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਤੌਰ ਤੇ ਵਿਸਾਖੀ ਦੇ ਵੱਡੇ ਇਕੱਠ ਹੁੰਦੇ ਸੀ ਲੇਕਿਨ 1947 ਤੋਂ ਬਾਅਦ ਫਿਰ ਤਖਸ਼ਿਰੀ ਧੰਮਧਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਪੰਥਕ ਇਕੱਠ ਜਿਹੜੇ ਆ ਉਹ ਹੋਣ ਲੱਗੇ ਵੱਡੀ ਤਾਦਾਦ ਵਿੱਚ ਸੰਗਤਾਂ ਇਸ ਮੌਕੇ ਦੇ ਉੱਤੇ ਗੁਰੂ ਘਰ ਆ ਕੇ ਨਤਮਸਤਕ ਹੁੰਦੀਆਂ ਨੇ ਹਾਜ਼ਰੀਆਂ ਭਰਦੀਆਂ ਨੇ ਗੁਰੂ ਜਸ ਹਰੀ ਜਸ ਸਰਵਣ ਕਰਦੀਆਂ ਨੇ ਖੰਡੇ ਬਾਟੇ ਦੀ ਪਹਲ ਛਕਦੀਆਂ ਨੇ ਲੰਗਰਾਂ ਦੇ ਵਿੱਚ ਸੇਵਾ ਕਰਦੀਆਂ ਨੇ ਇਹ ਪਾਵਨ ਪੁਰਬ ਸਾਨੂੰ ਚੜ੍ਹਦੀ ਕਲਾ ਦੇ ਨਾਲ ਸਾਨੂੰ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਮਨਾਉਣੇ ਜਿਹੜੇ ਨੇ ਉਹ ਸ਼ੋਭਦੇ ਨੇ ਔਰ ਇਹਦੇ ਨਾਲ ਹੀ ਗੁਰੂ ਦੀ ਖੁਸ਼ੀ ਜੜੀ ਹੈ ਉਹ ਨਸੀਬ ਹੁੰਦੀ ਹੈ ਅਸੀਂ ਪੁਰਬਾਂ ਦੇ ਮੌਕੇ ਅਸੀਂ ਜੋੜ ਮਿਲਿਆਂ ਦੇ ਮੌਕੇ ਗੁਰੂ ਤੋਂ ਖੁਸ਼ੀ ਲੈਣ ਵਾਸਤੇ ਜਿਹੜਿਆ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆ ਤੇ ਗੁਰੂ ਉਸ ਵਕਤ ਸਾਡੇ ਤੇ ਕਿਰਪਾ ਕਰਦਾ ਜਦੋਂ ਅਸੀਂ ਸ਼ਾਂਤੀ ਦੇ ਨਾਲ ਅਮਨ ਦੇ ਨਾਲ ਇਸ ਅਸਥਾਨ ਦੇ ਉੱਤੇ ਆ ਕੇ ਭਜਨ ਸਿਮਰਨ ਕਰਦੇ ਆ ਆਪਣਾ ਜੀਵਨ ਬਤੀਤ ਕਰਦੇ ਆ ਦੋ ਦਿਨ ਰਹੀਏ ਤਿੰਨ ਦਿਨ ਰਹੀਏ ਇੱਕ ਦਿਨ ਰਹੀਏ ਅਸੀਂ ਗੁਰੂਪਤੀ ਆਸਥਾ ਭਾਉ ਪ੍ਰਗਟ ਕਰਦੇ ਹੋਏ ਇੱਥੇ ਸਜਣ ਵਾਲੇ دیਵਾਨਾਂ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰ ਕੇ ਗੁਰੂ ਜਸ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਮੈਂ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਹੋਏ ਸਿੱਖ ਜਗਤ ਨੂੰ ਇਸ ਖਾਲਸਾ 사ਜਨਾ ਦਿਵਸ ਦੀ ਬਹੁਤ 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 ਵਧਾਈ ਦਿੰਨਾ ਖੰਡੇ ਪਾਟੇ ਦੀ ਪਹਿਲ ਚ ਕਿ ਇਹ ਗੁਰੂ ਕੇ ਸ਼ਬਦ ਲੜੀ ਗੁਰੂ ਦੇ ਸ਼ਬਦ ਦੇ ਲੜ ਲੱਗੀਏ ਬਾਣੀ ਤੇ ਬਾਣੀ ਦੇ ਤਾਰਨੀ ਬਣੀਏ ਤਾਂ ਕਿ ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ